ਅਸਲਾਮੁਅਲੈਕਮ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਉਮੀਦ ਕਰਦਾ ਹਾਂ ਸਭ ਵਧੀਆ ਹੋਗੇ ਚੜ੍ਹਦੀ ਕਲਾ ਵਿੱਚ ਹੋ ਕੇ ਮਾਲਕ ਸੋਨਾ ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਅੱਜ ਇਸ ਵੀਡੀਓ ਦੇ ਰਿਐਕਸ਼ਨ ਦੇਣ ਵਾਲਿਆਂ ਉਹ ਹੀਗਾ ਕਿ ਇੱਕ ਐਸਾ ਵੀ ਗੁਰਦੁਆਰਾ ਹੈਗਾ ਜਿਹਦੇ ਬਾਰੇ ਲੋਕਾਂ ਨੂੰ ਬਿਲਕੁਲ ਨਾ ਦੇ ਬਰਾਬਰ ਪਤਾ ਹੈ 100% ਤੋਂ ਕੋਈ 1% ਲੋਕ ਹੋਣਗੇ ਜਿਨਾਂ ਨੂੰ ਇਸ ਚੀਜ਼ ਦਾ ਪਤਾ ਹੋਵੇਗਾ ਕਿ ਇੱਕ ਐਸਾ ਵੀ ਗੁਰਦੁਆਰਾ ਹੈਗਾ ਕਿ ਜਿਹਨੂੰ ਲੋਕ ਅਜ ਤੱਕ ਨਹੀਂ ਜਾਣ ਸਕੇ ਸਹੀ ਤਰ੍ਹਾਂ ਕਿਦਾ ਹੈਗਾ ਕਿਸ ਮਹਾਰਾਜਾ ਜਾਂ ਰਾਜਾ ਦਾ ਕਿਸ ਬਾਦਸ਼ਾਹ ਦਾ ਹੈਗਾ ਤੇ ਬਾਦ ਨੇ ਵੀਡੀਓ 'ਚ ਰਿਐਕਸ਼ਨ ਦੇਨੇ ਅਤੇ ਜਾਣਨ ਦੀ ਕੋਸ਼ਿਸ਼ ਕਰਨੇ ਮੈਂ ਫਸਟ ਟਾਈਮ ਦੇਖਣ ਲੱਗਾ ਤੁਹਾਡੇ ਨਾਲ ਵੀਡੀਓ ਵੀਡੀਓ ਪਲੇ ਕਰਨੇ ਰਿਐਕਸ਼ਨ ਦੇਨੇ ਮੈਂ ਮਿਲਣਾ ਤੁਹਾਨੂੰ ਵੀਡੀਓ ਦੇ ਅਖੀਰ 'ਚ ਤੁਸੀਂ ਚੈਨਲ ਸਬਸਕ੍ਰਾਈਬ ਕਰ ਲੈ ਤਾਂ ਕਿ ਇਸ ਤਰ੍ਹਾਂ ਦੇ ਹੋਰ ਇੰਟਰਸਟਿੰਗ ਪਾਕਿਸਤਾਨ ਤੋਂ ਰਿਲੇਟਿਡ ਤੇ ਸਿੱਖ ਹਿਸਟਰੀ ਤੋਂ ਰਿਲੇਟਿਡ ਤੁਹਾਨੂੰ ਵੀਡੀਓਜ਼ ਮਿਲਦੇ ਰਹਿਣ ਆਪਾਂ ਕਰਨੇ ਵੀਡੀਓ ਪਲੇ ਥਰੂ ਟੂ ਹੰਡਰਡ ਕੋ ਇਹ 6ਵੇਂ ਗੁਰੂ ਸਾਹਿਬ ਦੀ ਬਾਣੀ ਹੈ ਇਹ ਮਰੂਗਰੰਥ ਸਾਹਿਬ ਦੇ ਵਿੱਚ ਪੰਜ ਪਿਆਲੇ ਪੰਜ ਪੀਰ ਛੱਡੰ ਪੀਰ ਬੈਠਾ ਗੁਰਪਾਰੀ अर्जुन काया पलट के मूरत हरगोविंद सवारी जिस प्यार से उने तिस आगे मर चले जीवन संसार ता कै पाछे जीवना हे जी गुरु इंद्रदेव जी दी वाणी है गुरु अंगद देव जी कहंदे कि जेड़े प्रीतम प्यारे दे नाल ਤੁਹਾਡਾ प्रेम है ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ ਜਿਨ੍ਹਾਂ ਨੇ ਸੇਵਾ ਕਰਵਾਈ ਸੀ ਐਸੇ ਕਤੇ ਐਸ ਗੁਰੂ ਘਰ ਦੇ ਵਿੱਚ ਆਪਾਂ ਤੁਹਾਨੂੰ ਥੋੜੇ ਜੇ ਨਾਮ ਪੜ੍ਹ ਕੇ ਦੱਸ ਦਿੰਨੇ ਆ ਜੀ ਸਾਕ ਪੰਜਾਬੀ ਪਿੱਛੇ ਸ਼ਾਦ ਭਾਈ ਐਸੇ ਪਿੰਡ ਦੇ ਵਸਨੀਕ ਨੇ ਮੱਟੂ ਭਾਈ ਕੇ ਤੇ تنویر ਭਾਈ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੋਂ ਆਲ ਮਰੂਫ ਨਾਦਰ ਜੀ ਹਰਮਨ ਪਿਆਰਾ ਸਾਕ ਪੰਜਾਬੀ ਅਸਲਾਮੁਅਲੈਕਮ ਜੀ ਮੈਂ ਤੁਹਾਡਾ ਵੀਰ ਮੁਹੰਮਦ تنویر ਜੀ ਸਾਣਾ ਜੁੜਾ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੇ ਲੋ ਨਾਦਰ ਜੀ ਅੱਜ ਤੁਹਾਨੂੰ ਮਹਾਨ ਲਾਇਆ ਗੁਰਦੁਆਰਾ ਖਾਰਾ ਸਾਹਿਬ ਮੱਟੂ ਭਾਈ ਕੇ ਜ਼ਿਲ੍ਹਾ ਗੁਜਰਾਵਾਲਾ ਤਹਿ ਆਸ ਮੇਰੇ ਪਿੱਛੇ ਸਭ ਸਭ ਸਾਹਮਣੇ ਨਜ਼ਰ ਆ ਰਿਹਾ ਖਾਰਾ ਸਾਹਿਬ ਗੁਰਦੁਆਰਾ ਸਾਹਿਬ ਵੰਡ 47 ਤੋਂ 5 ਸਾਲ ਪਹਿਲਾਂ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਸੀ ਤੇ ਉਸ ਤੋਂ ਬਾਅਦ ਜਿਹੜੇ 6 5 6 ਸਾਲ 5 ਤੋਂ 6 ਸਾਲ ਬਾਅਦ ਜਿਹੜੀ ਉਹ ਵੰਡ ਪੈ ਗਈ ਫਿਰ ਤੋਂ ਸਾਰੇ ਉੱਧ ਚੱਲ ਗਏ ਚਲੋ ਚੱਲਨੇ ਅੰਦਰ ਤੁਹਾਨੂੰ ਜਿਹੜਾ ਸਾਰਾ ਗੁਰਦੁਆਰਾ ਦਾ ਵਿਜ਼ਿਟ ਕਰਾਨੇ ਅੰਦਰ ਸੇਵਕ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦੇ ਨਾਮ ਲਿਖੇ ਨੇ ਮੁਕੰਮਲ ਤੁਹਾਨੂੰ ਉਹ ਗੁਰਦੁਆਰਾ ਬਖਾਨੇ ਆ ਇਹਦੀ ਇਨਸਟੇਬਾਰੇ ਤੇ ਸਾਂਝੀ ਅੰਦਰ ਲਿਖਿਆ ਸਾਰੇ ਤਸਵੀਰਾਂ ਤਹਾਫੇ ਵੀ ਦੱਸਾਂਗੇ ਤੇ ਮੇਰੇ ਨਾਲ ਨੇ ਹਰਮਨ ਪਿਆਰਾ ਸ ਚਲੋ ਆ ਚੱਲਨੇ ਗੁਰਦੁਆਰੇ ਦੇ ਅੰਦਰ ਸਾਨੂੰ ਸਾਰਾ ਘੁਟੋ ਭਾਈ ਜੇ ਵੀਡੀਓ ਅੱਛੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨਾ ਚੱਲਨੇ ਆ ਅੰਦਰ ਪਾਣੂਨ ਦਰਸ਼ਨ ਕਰਨੇ ਆ ਗੁਰਦੁਆਰਾ ਸਾਹਿਬ ਦੇ ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਬਾਹਰੋਂ ਕਰੋ ਤਾਨੂੰ ਅੰਦਰੋਂ ਵੀ ਸਾਰਾ ਵਹਾਨੇ ਆ ਮੈਂ ਤੁਹਾਨੂੰ ਪਿੰਡੋਂ ਬਾਹਰੋਂ ਇਹਦੀ ਬਿਲਡਿੰਗ ਸਾਰੀ ਵਹਾਨਾ ਵਾ ਤੇ ਗੁਰਦੁਆਰਾ ਖਾਰਾ ਸਾਹਿਬ ਪਿੰਡ ਮੱਟੂ ਬਾਈ ਕੇ ਇਹ ਗੁਰਦੁਆਰਾ ਸਾਹਿਬ ਸਾਰਾ ਤੇ ਇਹ ਉਤੇ ਵੀ ਹੈ ਗੁਰਮੁਖੀ ਚ ਇਹ ਮੈਨੂੰ ਤਾਂ ਪੰਨਾ ਨਹੀਂ ਆਉਂਦਾ ਤੁਸੀਂ ਪੜ੍ਹ ਕੇ ਦੱਸਿਓ ਕੀ ਲਿਖਿਆ ਉੱਤੇ ਨੂੰ ਮੱਧ ਖਲਿਆ ਗੁਰਮੁਖੀ ਚ ਲਿਖਿਆ ਆ ਸੱਲੇ ਮੋਟਾ ਥਾਰਾ ਉਹ ਮੈਨੂੰ ਪਤਾ ਆ ਬਲੈਕ ਜਿਹੜਾ ਸਾਹਮਣੇ ਇਹ ਵਾਲਾ ਇਹ ਤੇ ਲਿਖਿਆ ਇੱਕ ਇੱਕ ਓੰਕਾਰ ਇਹ ਲਾਇਆ ਇੱਕ ਤੇ ਹੋਰ ਵੀ ਇੱਥੇ ਕਈ ਕੁਝ ਲਿਖਿਆ ਆ ਇਹ ਕਹ ਪਹਿਲਾਂ ਤੇ ਲਿਖਿਆ ਕੁਝ ਇਹ ਕਹ ਕੁਝ ਅੱਗੇ ਲਿਖਿਆ ਬਾਕੀ ਮਜ਼ੀਰ ਜਿਹੜਾ ਤੁਹਾਨੂੰ ਮਹਾਨੇ ਆ ਅੰਦਰੋਂ ਤੇ ਉਹਦੇ ਨਾਲ ਮੇਰੇ ਨਾਲ ਹਰਮਨ ਪਿਆਰਾ ਸਾਕ ਪੰਜਾਬੀ ਜਿਹੜਾ ਉਹ ਤੁਹਾਨੂੰ ਸਰ ਕੋ ਪੜ ਕੇ ਸੁਣਾਏਗਾ ਕਿ ਮੈਨੂੰ ਤੇ ਆਂਦੀ ਕੋ ਨਹੀਂ ਮੈਂ ਤਾਂ ਕੋਣ ਕੋਸ਼ਿਸ਼ ਕਰਦਾ ਪਿਆ ਕਿ ਮੈਨੂੰ ਗੁਰਮੁਖੀ ਆ ਜਾਵੇ ਮੈਂ ਸਿੱਖ ਲਾਵਾਂ ਥੋੜੀ ਜੀ ਤੇ ਹਰਮਨ ਜਿਹੜਾ ਹੈ ਤੁਹਾਨੂੰ ਪਤਾ ਹੈ ਸਾਕ ਪੰਜਾਬੀ ਅਲ ਮਰੂਫ ਹਰਮਨ ਪਿਆਰਾ ਜਿਹੜਾ ਇਹ ਜਿਹੜੀਆਂ ਬਾਣੀਆਂ ਵਿੱਚ ਪੜ ਲਿੰਦਾ ਗੁਰੂ ਸਾਹਿਬ ਦੀਆਂ ਇਹ ਜਿਹੜੀ ਤੁਸੀਂ ਪੁਰਾਣੀ ਬਿਲਡਿੰਗ ਪੁਰਾਣਾ ਗੁਰਦੁਆਰਾ ਵੇਖ ਰਹੇ ਹੋ ਇਹ ਇਤਿਹਾਸਿਕ ਗੁਰਦੁਆਰਾ ਸੀ ਪਹਿਲੇ ਤੇ ਭਾਈ ਤੰਨਾ ਜੀ ਦੇ ਇਤਿਹਾਸਪਾਦਕ ਇਹ ਫੋਟੋ ਸਾਨੂੰ ਮਿਲਦੀ ਹੈ ਕਿ ਇਹ ਗੁਰਦੁਆਰਾ ਸਾਹਿਬ ਪੁਰਾਣਾ ਸੀ ਪਹਿਲੇ ਦਾ ਤੇ ਇਹ ਜਿਹੜੀ ਤੁਸੀਂ ਬਿਲਡਿੰਗ ਵੇਖ ਰਹੇ ਹੋ ਇਹ ਨਵੀਂ ਬਣੀ ਹੈ ਤੇ ਮੈਂ ਰਤਲ ਡੀ ਦਾ ਸਾਕ ਪੰਜਾਬੀ ਪਿੱਛੇ ਸ਼ਾਹ ਭਾਈ ਐਸੇ ਪਿੰਡ ਦੇ ਵਸਨੀਕ ਨੇ ਮੱਟੂ ਭਾਈ ਦੇ ਤੇ تنویر ਭਾਈ ਮੇਰਾ ਪਿੰਡ ਮੇਰਾ ਪੰਜਾਬ ਦਾ ਕਲਮ ਰੂਫ ਨਾਲ ਦਸਰ ਹਰਮਨ ਪਿਆਰਾ ਸਾਕ ਪੰਜਾਬੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਆਏ ਤੇ ਉਹਨਾਂ ਨੂੰ ਇੱਕ ਬੰਦਾ ਮਿਲਣ ਵਾਸਤੇ ਆਇਆ ਔਰ ਗੁਰੂ ਸਾਹਿਬ ਨੇ ਉਹਨੂੰ ਪੁੱਛਿਆ ਵੀ ਤੇਰਾ ਨਾਮ ਕੀ ਆ ਔਰ ਉਹਦਾ ਨਾਮ ਵੀ ਹਰਗੋਬਿੰਦ ਸੀ ਤੇ ਉਹ ਬੰਦਾ ਤਮਾਕੂ ਦਾ ਨਸ਼ਾ ਕਰਦਾ ਸੀ ਤੇ ਗੁਰੂ ਸਾਹਿਬ ਨੇ ਕਿਹਾ ਕਿ ਤੇਰਾ ਨਾਮ ਤੇ ਇੰਨਾ ਸੋਹਣਾ ਵਾ ਤੇ ਤੂੰ ਇਹ ਕੀ ਕਰਦਾ ਤੂੰ ਤਮਾਕੂ ਦਾ ਨਸ਼ਾ ਕਿਉਂ ਕਰਦਾ ਤੇ ਉਹਨੇ ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਨੂੰ ਮਾਫ਼ ਕਰ ਦਿੱਤਾ ਜਾਵੇ ਤੇ ਮੈਂ ਆਇਂਦਾ ਤੋਂ ਤਮਾਕੂ ਦਾ ਨਸ਼ਾ ਨਹੀਂ ਕਰਾਂਗਾ ਇਹ ਆ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਨਾਮ ਖਾਰਾ ਸਾਹਿਬ ਇਸ ਤੋਂ ਹੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਇੱਥੋਂ ਖਾਰੇ ਜੜੇ ਸਨ ਇੱਥੋਂ ਉਹਨਾਂ ਦੀ ਬਰਾਦ ਗਈ ਸੀ ਔਰ ਇੱਕ ਇਤਿਹਾਸ ਅਸੀਂ ਇਹ ਵੀ ਸੁਣਿਆ ਹੋਇਆ ਹੈ ਇਸ ਜਗ੍ਹਾ ਦਾ ਪਾਣੀ ਖਾਰਾ ਸੀ ਔਰ ਜਦੋਂ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਤੇ ਇਸ ਅਸਥਾਨ ਦਾ ਪਾਣੀ ਮਿੱਠਾ ਹੋ ਗਿਆ ਇਹ ਤਿੰਨ ਇਤਿਹਾਸ ਅਜੀ ਅਸੀਂ ਤੁਹਾਡੇ ਰੂਬਰੂ ਕੀਤੇ ਤੇ ਜੇ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਦੇ ਹੋ ਤੇ ਸਾਨੂੰ ਜ਼ਰੂਰ ਦੱਸਿਓ ਤੇ ਇਹ ਜਨਾਬ ਖੰਡੇ ਦੇ ਉੱਤੇ ਤੁਹਾਨੂੰ ਖੰਡਾ ਵਖਾ ਲਈਏ ਉਹ ਖੰਡਾ ਬਣਿਆ ਹੋਇਆ ਹੈ ਇਹ ਖੰਡਾ ਥੋੜਾ ਨਹੀਂ ਬਲਕੇ ਤਾਂ ਨਜ਼ਰ ਆ ਹੀ ਰਿਹਾ ਹੈ ਤੇ ਇਹ ਦਰਵਾਜ਼ਾ ਜੀ ਉਹ ਹੀ ਪੁਰਾਣਾ ਹੀ ਤੇ ਆ ਬਾਹਰ ਤਕਤੀਆਂ ਲੱਗੀਆਂ ਹੋਈਆਂ ਤੇ ਇੱਥੇ ਵੀ ਕੁਝ ਲਿਖਿਆ ਹੁੰਦਾ ਸੀ ਇੱਥੇ ਲਿਖਿਆ ਹੈ ਸੇਵਾ ਕਰਾਈ ਨਿਹਾਲ ਸਿੰਘ ਦੇਵਾ ਸਿੰਘ ਸਪੁੱਤਰ ਲਾਲਾ ਦਾਸਮਲ ਸਚਦੇਵ ਮੱਟੂ ਭਾਈਕੇ ਇਹ ਜੀ ਮੱਟੂ ਭਾਈਕੇ ਦੇ ਸਰਦਾਰਾਂ ਨੇ ਅੱਛਾ ਤੁਹਾਨੂੰ ਇੱਕ ਮੱਟੂ ਭਾਈਕੇ ਦੀ ਇੱਕ ਹੋਰ ਹਿਸਟਰੀ ਜਿਹੜੀ ਤੁਹਾਡੇ ਰੂਬਰੂ ਕਰਨੀ ਮੱਟੂ ਭਾਈਕੇ ਪਿੰਡ ਇਹ ਕਹਿੰਦੇ ਨੇ ਕਿ ਮੱਟੂ ਗੋਤ ਦੇ ਸਰਦਾਰਾਂ ਦਾ ਪਿੰਡ ਸੀ ਤੇ ਇਹ ਪਿੰਡ ਤੇ ਇੱਕ ਨਾਲ ਇੱਕ ਹੋਰ ਪਿੰਡ ਆ ਮੱਟੂ ਭਾਨੀ ਕੇ ਮੱਟੂ ਬਾਨੋ ਕੇ ਮਟਵਾਹ ਇਹ ਦੋ ਪਿੰਡ ਸੀ ਜੀ ਦੋਵਾਂ ਭੈਣਾ ਭਰਾਵਾਂ ਦੇ ਨਾਲ ਤੇ ਐਸੀ ਮੱਟੂ ਭਾਈ ਕੇ ਤੇ ਉਹ ਸੀ ਮੱਟੋ ਭਾਨੋ ਕੇ ਉਹ ਭੈਣ ਦੇ ਨਾਲ ਤੇ ਸੀ ਭਰਾ ਦੇ ਨਾਲ ਤੇ ਸੀ ਇਹ ਗੁਰਦੁਆਰਾ ਸਾਹਿਬ ਆਪਾਂ ਜਨ ਬਾਰੂ ਵਿਖਾ ਲ ਰਹੇ ਲੋ ਜੀ ਮੈਂ ਇੱਕ ਹੋਰ ਤੇ ਬੋਲਣਾ ਸਕ ਹਾਂਜੀ ਇਹ ਕੋਚੀ ਤਨ ਵਹੀਆ ਜੀ ਐ ਰਖਿਆ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੇਖੋ ਇਹ ਮਸਜਿਦ ਹਾਂ ਨਾਲ ਮੱਚ ਰਿਆ ਵੇਖੋ ਔਰ ਕੰਦ ਸਾਂਝੀ ਜੇ ਹਾਂਜੀ ਹਾਂਜੀ ਵੇਖੋ ਇਹ ਤੁਹਾਡੇ ਰੂਪ ਜਿਵੇਂ ਗੁਰੂ ਸਾਹਿਬ ਦੇ ਨਾਲ ਕਿਉਂ ਸਕ ਭਾਈ ਹਾਂਜੀ ਜਿਵੇਂ ਗੁਰੂ ਸਾਹਿਬ ਦੇ ਨਾਲ ਮੁਸਲਮਾਨ ਮਰਦਾਨਾ ਭਾਈ ਜੀ ਨਾਲ ਨਾਲ ਰਹੇ ਨਾ ਵੇਖੋ ਮਸਜਿਦਾਂ ਵੀ ਨਾਲ ਹੈ ਨਾਲ ਮਸਜਿਦ ਨਾਲ ਗੁਰਦੁਆਰਾ ਸਾਹਿਬ ਸਾਨੂੰ ਇੱਕ ਗੱਲ ਯਾਦ ਆ ਗਈ ਕਿ ਜਿਵੇਂ ਸਾਰੀ ਜ਼ਿੰਦਗੀ ਭਾਈ ਮਰਦਾਨਾ ਜੀ ਨੇ ਭਾਈ ਮਰਦਾਨਾ ਜੀ ਨੇ 54 ਸਾਲ ਗੁਰਨਾਨਕ ਸਾਹਿਬ ਦੀ ਸੇਵਾ ਕੀਤੀ 54 ਸਾਲ ਤੇ ਅਬ ਮਸਜਿਦ ਤੇ ਸਫਰ ਨਾਲ ਨਾਲ ਮਸਜਿਦ ਤੱਕ ਤੇ ਗੁਰਦੁਆਰਾ ਸਾਹਿਬ ਦੀ ਕੰਦ ਸਾਂਝੀ ਹੈ ਇੱਕ ਗੁਰਦੁਆਰਾ ਮੱਟੂ ਭਾਈ ਕੇ ਅੱਛਾ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਬਹੁਤ ਸਫਰ ਕੀਤਾ ਔਰ ਉਹਨਾਂ ਨੇ ਉਹ ਪਿੰਡ ਦੇ ਸਫਰ ਖਾਸ ਤੌਰ ਤੇ ਕਿਤੇ ਜਿੱਥੇ ਗੁਰਨਾਨਦ ਸਾਹਿਬ ਗਏ ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰਨਾਨਦ ਸਾਹਿਬ ਦੀ ਦੇ ਚਰਨ ਛੂਪ ਪ੍ਰਾਪਤ ਹੋਏ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰਨਾਨਦ ਸਾਹਿਬ ਵੀ ਗਏ ਕੋ ਜੀ ਇਹ ਅਸੀਂ ਇਹ ਜੁੱਤੀਆਂ ਆਪਣੀਆਂ ਬਾਹਰ ਲਾ ਦਿੱਤੀਆਂ ਨੇ ਤੇ ਆਪਾਂ ਹੁਣ ਭਾਵੇਂ ਕੰਸਟਰਕਸ਼ਨ ਹੀ ਹੋ ਰਹੀ ਆ ਗੁਰਦੁਆਰਾ ਸਾਹਿਬ ਬੰਦੀ ਆ ਭਾਵੇਂ ਲੇਕਿਨ ਹੈ ਤੇ ਜੀ ਇੱਕ ਬਿਲਕੁਲ ਗੁਰਦੁਆਰਾ ਦੀ ਚੰਚੂ ਪ੍ਰਾਪਤ ਆ ਆਪਾਂ ਸਭ ਤੋਂ ਪਹਿਲੇ ਤੁਹਾਨੂੰ ਇੱਕ ਸ਼ਾਇਰ ਵਿਖਾਈਏ ਕਿ ਇਹ ਜਿਹੜੇ ਸਰਦਾਰ ਗੁਰਚਰਨ ਸਿੰਘ ਜਿਨ੍ਹਾਂ ਨੇ ਸੇਵਾ ਕਰਵਾਈ ਸੀ ਲక్ష్మణ ਸਿੰਘ ਹੋਰਾਂ ਦੇ ਪੁੱਤਰ ਪਿੰਡ ਕੋਟਲਾ ਕਾਲਵਾ ਜਿਹੜਾ ਸ਼ੇਖੂਪੁਰਾ ਇਹ ਸਾਡਾ ਗਵਾਂਢੀ ਪਿੰਡ ਹੈ ਤੇ ਇਹ ਜੀ ਕਿੰਨਾ ਸੋਹਣਾ ਸਥਾਨ ਬਣਿਆ ਹੋਇਆ ਤੁਹਾਨੂੰ ਹੁਣ ਇਹ ਗੁਰਬਾਣੀ ਦੀਆਂ ਪੰਕਤੀਆਂ ਲਿਖੀ ਹੋਈਆਂ ਏ ਤੁਹਾਨੂੰ ਵਿਖਾ ਦਿੰਨੇ ਆ ਕਿ ਪੰਜ ਪਿਆਲੇ ਪੰਜ ਪੀਰ ਛੱਡੰ ਪੀਰ ਬੈਠਾ ਗੁਰਪਾਰੀ ਅਰਜੁਨ ਕਾਇਆ ਪਲੜ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਸੋਡਿਆ ਰੂਪ ਦਿਖਾਵਣ ਵਾਰੋ ਵਾਰੀ ਗੁਰ ਭਜਨ ਨਹੀਂ ਦਲ ਭਜਨ ਗੁਰ ਸੂਰਮਾ ਵੜ ਜੋਦਾ ਬੋ ਫਰੋਪਕਾਰੀ ਇਹ ਜੀ 6ਵੇਂ ਗੁਰੂ ਸਾਹਿਬ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸਤਤੀਆਂ ਲੱਗੀਆਂ ਹੋਈਆਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਸੇਵਾ ਕਰਵਾਈ ਸੀ ਇਸ ਲਿਖਤ ਤੇ ਇਸ ਗੁਰੂ ਘਰ ਦੇ ਵਿੱਚ ਆਪਾਂ ਤੁਹਾਨੂੰ ਥੋੜੇ ਜੇ ਨਾਮ ਪੜ੍ਹ ਕੇ ਦੱਸ ਦਿੰਨੇ ਆ ਇਹ ਨਾਲ ਜੀ ਸਰਦਾਰ ਤਾਰਾ ਸਿੰਘ ਅਪੁੱਤਰ ਸਰਦਾਰ ਬਹਾਦਰ ਸਿੰਘ ਨਿੱਢਰ ਕੇ ਨਿੱਢਰ ਕਿਉਂਣਾ ਆ ਨਿੱਢਰ ਕੀ ਹੋਏਗਾ ਨਿੱਢਰ ਕਿਉਣਾ ਨਿੱਢਰ ਕਿ ਨਿੱਢਰ ਕਿਸੇ ਕੋ ਪਿੰਡ ਹੈਗਾ ਬਈ ਸਾਹਮਣੇ ਆ ਰੋਜਨਾ ਸੇਵਾ ਕੀਤੀ ਸਨ ਫਰਦਸ ਬਣਾਇਆ ਸਾਕਪਾਈ ਹਰਮਨ ਪਿਆਰਾ ਕਿਆ ਬਾਤ ਮੇਰਾ ਵੀ ਪਿਆਰਾ ਤੁਹਾਡਾ ਵੀ ਪਿਆਰਾ ਇਹ ਕੋਕਤਕਤੀ ਤੇ ਨਹੀਂ ਆਉਂਦਾ ਜਿਹਨਾਂ ਸੇਵਾ ਕੀਤੀ ਉਹਨਾਂ ਦੇ ਨਾਮ ਨਾ ਕਿਸੇ ਉਹਨਾਂ ਦੇ ਉਹਨਾਂ ਦੇ ਬਾਕੀ ਤੁਸੀਂ ਵੀ ਨਾਲ ਨਾ ਪੜਦੇ ਜੇ ਤੁਸੀਂ ਭਾਈ ਜੀ ਪਿਆ ਨਾ ਹਾਂ ਸਾਡੇ ਵੀ ਭਾਈ ਸਾਡੇ ਵੱਡਿਆਂ ਵੀ ਜਿਹਨਾਂ ਸੇਵਾ ਕੀਤੀ ਇਹਦਾ ਸਾਰੀ ਉਪਸੇਦ ਪੜਦੇ ਰਹੋ ਨਾਲ ਨਾਲ ਕਿਉਂਕਿ ਮੈਨੂੰ ਉਹ ਨਹੀਂ ਗੁਰਮੁਖਿਆਂ ਦੇ ਮੈਨੂੰ ਕੋਈ ਪਤਾ ਲੱਗਦਾ ਇੱਕ ਓਮਕਾਰ ਜਿਹੜਾ ਲਿਖਿਆ ਹੋਇਆ ਵਸ ਉਹਨਾਂ ਦੇ ਪਤਾ ਲੱਗਦਾ ਪਿਆ ਬਾਕੀ ਤੱਕ ਵੀਰ ਕੋਣ ਕਹਿ ਰਿਹਾ ਮੈਂ ਤੁਹਾਨੂੰ ਤਿੰਨ ਵੀ ਸਖਾਣੀ ਗੁਰਮੁਖੀ ਤੇ ਪੜਿਛਾੜੀ ਤੁਹਾਨੂੰ ਹਨਾ ਹੋਣੀ ਕਿ ਸੱਤ ਲੱਗੀ ਹੋਣੀ ਤੇ ਕੋ ਮੇਂ ਸਟ੍ਰੀ ਲੱਗੀ ਹੋਈ ਤੇ ਏ ੴ ਇਹ ਵੈਸੇ ਥੱਲੇ ਨਹੀਂ ਲਿਖਿਆ ਹੋਣਾ ਚਾਹੀਦਾ ਇਸ ਦਾ ਮਤਲਬ ਆ ਕਿ ਰੱਬ ਇੱਕ ਲੇਕਿਨ ਮੇਬੀ ਹੋ ਸਕਦਾ ਕਿ ਇਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੋਵੇ ਗੁਰੂ ਗ੍ਰੰਥ ਸਾਹਿਬ ਦਾ ਤੇ ਏ ਇਸ ਖਾਰੇ ਦੀ ਸੇਵਾ ਸਰਦਾਰ ਸ਼ੰਗਾਰਾ ਸਿੰਘ ਸੁਪੁੱਤਰ ਸਰਦਾਰ ਜੈਮਲ ਸਿੰਘ ਗਰੇਵਾਲ ਪਿੰਡ ਆਇਆ ਪਿੰਡ ਆਇਆ ਨੇ ਕਰਵਾਈ ਆਇਆ ਈਆ ਬਿਲਕੁਲ ਈਹੀ ਲਿਖਿਆ ਈਆ ਹੁਣ ਹਾਂ ਈਆ ਪਿੰਡਾ ਦਾ ਹਾਂ ਈਆ ਹੈਗਾ ਨਾ ਪਿੰਡ ਹਾਂਜੀ ਲੋ ਜੀ ਪਿੰਡ ਈਆ ਕੇ ਉਹਨਾਂ ਨੇ ਕਰਵਾਈ ਸੀ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਮਤਲਬ ਐਸੇ ਖਾਰੇ ਦੀ ਸੇਵਾ ਪੜੀ ਦਾ ਮਤਲਬ ਹੁੰਦਾ ਕਿ ਟੈਲ ਓਹ ਹੋ ਦਿੱਤੀ ਚ ਆ ਗਈ ਆਇਓ ਐ ਟੈਲਾਂ ਨੂੰ ਪੜੀਆਂ ਵੀ ਬੋਲਿਆ ਜਾਂਦਾ ਏ ਉਹਨਾਂ ਲੋਕਾਂ ਦੇ ਨਾਮ ਲਿਖੇ ਜਿਨ੍ਹਾਂ ਨੇ ਪੜੀਆਂ ਦੀ ਸੇਵਾ ਕਰਵਾਈ ਸਰਦਾਰ ਈਸਰ ਸਿੰਘ ਤਹਿਸੀਲਦਾਰ ਮੱਟੂ ਭਾਈ ਕੇ ਬੜੀ ਸਰਦਾਰ ਹਰਚਰਨ ਸਿੰਘ ਮੱਟੂ ਭਾਈ ਕੇ ਤੁਹਾਨੂੰ ਜਿਹਨੇ ਸੇਵਾ ਕੀਤੀ ਉਹਨਾਂ ਦੇ ਨਾਂ ਨੇ ਉਹਨਾਂ ਦੇ ਨਾਂ ਬਿਲਕੁਲ ਤੁਹਾਨੂੰ ਥੋੜਾ ਜਿਹਾ ਉੱਤੋਂ ਚੱਲ ਕੇ ਵੀ ਵਿਸਾਦ ਨੇ ਹੁਣ ਅਸਲ ਵਿੱਚ ਇਹ ਹੈ ਕਿ ਇੱਥੇ ਨਾ ਹੁਣ ਸੇਵਾ ਹੋ ਰਹੀ ਆ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਸ਼ਾਇਦ ਅਸਾਂ ਕੋਈ ਦਰਸ਼ਨ ਨਾ ਕਰਵਾਓ ਹੁਣ ਤੇ ਆਪਣੇ ਸੇਵਕ ਕੀ ਆਪੇ ਰਾਖੇ

ਫਿਰ ਅਬ ਪਿੰਡਾਗਾ ਜੀ ਸਰਦਾਰ ਅਵਤਾਰ ਸਿੰਘ ਸਪੁੱਤਰ ਨਾਨਕ ਸਿੰਘ ਦਾ ਪਿੰਡ ਬੁੱਢੀ ਕੜਿਆਲ ਆ ਬੁੱਢੀ ਕੜਿਆਲ ਵੀ ਆ ਜੀ ਸਮਝਾਇਆ ਬੁੱਢੀ ਕੜਿਆਲ ਵੀ ਆ ਵਾ ਜੀ ਮਤਲਬ ਇਹ ਆਲ ਦਾਲ ਦੇ ਪਿੰਡ ਦੇ ਸਰਦਾਰਾਂ ਨੇ ਆਲ ਦਾਲ ਦੇ ਪਿੰਡਾਂ ਦੇ ਸਰਦਾਰਾਂ ਨੇ ਸੇਵਾ ਕਰਾਈ ਹੈ ਬਹੁਤ ਹੀ ਸੋਹਣਾ ਗੁਰਦੁਆਰਾ ਔਰ ਬਹੁਤ ਸੋਹਣੀ ਇਹ ਗੱਲ ਕਿ ਇਸ ਦੀ ਸੇਵਾ ਜਿਹੜੀ ਹੈ ਉਹ ਦੁਬਾਰਾ ਤੋਂ ਮਤਲਬ ਇਹਦੀ ਸਾਮ ਸਭਾਲ ਹੋਣ ਲੱਗੀ ਹੈ ਕੀ ਆ ਚਲੋ ਯਾਰ ਸੀੜੀਆਂ ਆਪਾਂ ਤਾਂ 호텔 ਆ ਕੇ ਚਲੀ ਉੱਥੇ ਦਰਸ਼ਨ ਕਰਨਾ ਸੀ। 32 ਬਿਜਲੀ ਕੋਈ ਸ਼ੈ ਨਹੀਂ ਸੀ ਹੁੰਦੀ ਤੇ ਇਸ ਜਗ੍ਹਾ ਤੇ ਦੀਵੇ ਜਗਦੇ ਹੋਣਗੇ। ਕੀ ਬਾਤ ਆ। ਤੇ ਉਹ ਸਾਹਮਣੇ ਮੇਨ ਰੋਡ ਹੈ ਜਿੱਥੋਂ ਦੀ ਆਪਾਂ ਆਏ ਆ। ਆ ਵੇਖੋ ਇਹ ਛਾਤਾਂ ਤੋੜ ਦਿੱਤੀਆਂ ਗਈਆਂ ਨੇ ਤਾਦੀ ਸੀ ਇਹਨ। ਇਸ ਕਰਕੇ ਕਿ ਇਹਦੀ ਹੁਣ ਰੈਨੋਵੇਸ਼ਨ ਹੋਏਗੀ। ਇਸ ਗੁਰਦੁਆਰਾ ਸਾਹਿਬ ਦੀ। ਇਹ ਉੱਪਰ ਵਾਲੀ ਸੜਕ ਗੁਰਦੁਆਰਾ ਸਾਹਿਬ। ਉਹ ਕਹਿੰਦਾ ਉਹਨਾਂ ਮੰਨ ਦਿਖਾਇਆ। ਬਸ 1 ਮਿੰਟ ਜਾਏਗਾ। ਇਹ ਉੱਪਰ ਵਾਲੀ ਸੜਕ ਦੀ ਬਸ। ਬਸ ਸਰਵੀਰ ਭਾਈ ਜੀ ਦੋ ਸ਼ਾਟ ਲਈਏ ਤੇ ਚੱਲੀਏ ਚਲੋ ਆਪਾਂ ਬਹੁਤੀ ਦੇਰ ਉੱਤੇ ਨਹੀਂ ਰੁਕ ਸਕਦੇ ਕਿਉਂਕਿ ਥੱਲੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਪਤਾ ਕਿ ਹਾਲਤ ਖਸਤਾ ਹੈ ਇਸਲੇ ਤੇ ਕੋਈ ਚੈਟ ਦਿਖਾਉਣਾ ਨਹੀਂ ਸ਼ਾਇਦ ਕਰਾਂ ਜੀ ਤੇ ਆਪਾਂ ਥੱਲੇ ਚੱਲਦੇ ਤੁਹਾਨੂੰ ਇੱਥੋਂ ਥੋੜੀ ਜੰਨ ਦੇ ਦਰਸ਼ਨ ਕਰਵਾ ਦਈਏ ਆ ਜੀ ਗਾ ਇਹ ਸੱਚਖੰਡ ਸਾਹਿਬ ਹੋਏਗਾ ਕਿੰਨਾ ਸੋਹਣਾ ਅਦਮਬ ਹੈ ਅੰਦਰੋਂ ਮਾਰ ਰਹੀ ਦਾ ਚਰਨ ਚੂਪ ਰਾਤ ਗੁਰਦੁਆਰਾ ਹੈ। ਕੀ ਬਾਤ। ਲੇਕਿਨ ਇਹ ਗੱਲ ਮਾੜੀ ਹੈ ਕਿ ਜਿਹੜਾ ਲੋਕ ਨਾ ਇਹ ਹਰਕਤਾਂ ਕਰਦੇ ਨੇ। ਉੱਤੇ ਸ਼ਾਹਬਈਆ ਵੇਖੋ ਆ ਲੋਕ ਆ ਨਹੀਂ ਹਰਕਤਾਂ ਕਰਨੋਂ ਹਟਦੇ। ਆ ਜਿਹੜਾ ਉੱਤੇ ਲਿਖ ਦਿੰਦੇ ਨੇ ਆ ਕੰਨਾਂ ਦੇ। ਕੀ ਬਾਤ। ਇਹ ਆ ਜੀ ਗੁਰੂ ਅਰਗੁਬਿੰਦ ਸਾਹਿਬ ਦਾ ਚਰਨ ਛੋਪਾ ਆਪੂ ਗੁਰਦੁਆਰਾ ਜਿਸ ਪਿਆਰੇ ਸੇਉ ਨੇ ਤਿਸ ਅੱਗੇ ਮਰ ਚੱਲਿਏ ਤੇ ਜੀਵਨ ਸੰਸਾਰ ਤਾਂ ਕਹਿ ਪਾਛੇ ਜੀਵਣਾ ਤੇ ਜੀ ਗੁਰੂ ਅਕਾਲ ਦੇਵ ਜੀ ਦੀ ਬਾਣੀ ਆ ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਜਿਹੜੇ ਪ੍ਰੀਤਮ ਪਿਆਰੇ ਦੇ ਨਾਲ ਤੁਹਾਡਾ ਪ੍ਰੇਮ ਹੈ ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ ਨਹੀਂ ਤੇ ਉਸ ਤੋਂ ਬਿਨਾ ਜਿਉਣਾ ਜੱਗ ਅੰਦਰ ਇੰਜ ਜਿਵੇਂ ਅਸੀਂ ਲਨਨ ਦੀ ਜ਼ਿੰਦਗੀ ਜੀ ਰਹੇ ਆ ਇਹ ਗੁਰੂ ਅੰਗਦ ਦੇਵ ਜੀ ਦੀ ਬਾਣੀ ਆ ਤੇ ਉਹ ਵੇਖੋ ਮਸਜਿਦ ਮਸਜਿਦ ਦੇ ਨਾਲ ਇਹ ਗੁਰਦੁਆਰਾ ਸਾਹਿਬ ਇਹ ਜੀ ਮਹਾਰਾਜ ਦਾ ਸੋਹਣਾ ਸਥਾਨ ਗੁਰੂ ਹਰਗੋਬਿੰਦ ਸਾਹਿਬ ਦਾ ਬਿਲਕੁਲ ਨਾਲ ਮਸਜਿਦ ਜਿਵੇਂ ਸੁਣਿਆ ਤੁਹਾਨੂੰ ਇਹ ਤਨਵੀਰ ਭਾਈ ਚਲਿਏ ਦਨਵੀਰ ਭਾਈ ਥੱਲੇ ਭਾਈ ਜਿਵੇਂ ਦੱਸਿਆ ਖਨਾਲ ਬਿਲਕੁਲ ਅਸੇ ਸਾਂਜੀ ਕੰਦ ਚਲੋ ਜੀ ਚਲਿਏ ਜੀ ਹਰਮਨ ਤੁਹਾਡਾ ਹਰਮਨ ਕਹਿ ਸਕਦੇ ਆ ਜੀ ਵੀ ਤੇ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਵੀਡੀਓ ਅੱਛੀ ਲੱਗੀ ਤੁਹਾਡੇ ਵਾਸਤੇ ਬਣਾਇਆ ਚਲੋ ਸਾમી ਵੇਖ ਲਿਆ ਤੇ ਤੁਹਾਨੂੰ ਖਾਤਾ ਦਰਸ਼ਨ ਤੁਹਾਨੂੰ ਕਰਾ ਕੇ ਵੀਡੀਓ ਅੱਛੀ ਲੱਗੇ ਲਾਈਕ ਕਮੈਂਟ ਕਰਾ ਲਾਜ਼ਮ ਕਰਿਆ ਕੋਈ ਇਨੀ ਗਰਮੀ ਦੇ ਵਿੱਚ ਅਸੀਂ ਮੋਟਰਸਾਈਕਲ ਦੰਨਾ ਸਾਡੇ ਕੋਲ ਕੋਈ ਕਾਰ ਨਹੀਂ ਹੈਗੀ ਏਸੀ ਵਾਲੀ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਈ ਦਿੰਦੇ ਕਿਉਂਕਿ ਸਾਡਾ ਕੰਟੈਂਟ ਹੀ ਆਏ ਤੇ ਆਪਾਂ ਜਾ ਰਹੇ ਥੱਲੇ ਛਿੜੀਆਂ ਤੋਂ ਜੁੱਤੀਆਂ ਸੀ ਬਾਹਰ ਰੱਖੇ ਕੋਈ ਜੁੱਤੀਆਂ ਨਾ ਲੈ ਜਾ ਗੁਰਦਾਸਾਬ ਤੋਂ ਬਾਹਰ ਲਾਈਆਂ ਲੋ ਜੇ ਪਾ ਕੇ ਥੱਲੇ ਚਲਿਓ ਜੀ ਚਲਿਓ ਆਓ ਠੀਕ ਹੈ ਜੀ ਅਰੇ ਮੋਗੇ ਆ ਯਾਰੋ ਜਾਨੇ ਹੋਏ ਮਸ਼ਾਅੱਲਾ ਅਰੇ ਗੁਰਦੁਆਰੇ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਖਾਰਾ ਸਾਹਿਬ ਦਾ ਸਾਰੇ ਦਰਸ਼ਨ ਕਰਾਤੇ ਅੰਦਰੋਂ ਬਾਹਰੋਂ ਔਰ ਇਹ ਵੀ ਬਖਾਤਾ ਲਿਖਾਇਆ ਲਿਖਿਆ ਹੋਇਆ ਜੋਲਕੀਆਂ ਤਖਤੀ ਲੱਗੀਆਂ ਕਿ ਕਿੰਨਾ ਸੇਵਾ ਕੀਤੀ ਔਰ ਸਾਰਾ ਕੋਈ ਪੜ ਕੇ ਸੁਣਾਇਆ ਤੁਹਾਡੇ ਤੇ ਮੇਰੇ ਵੀਰ ਜਿਹੜੇ ਨੇ ਸ਼ਾਕ ਪੰਜਾਬੀ ਅਲਮਰੂਫ ਹਰਮਨ ਪਿਆਰੇ ਨੇ ਸਾਰਕੋਤਨ ਬੜਕੇ ਸੁਣਾਤਾ ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਅੱਛੀ ਲੱਗੇ ਤੇ ਲਾਈਕ ਸ਼ੇਅਰ ਲਾਜ਼ਮ ਕਰ ਤੇ ਬਾਕੀ ਜੇ ਅਸੀਂ ਕੰਸਟਰਕਸ਼ਨ ਦੇ ਦੌਰਾਨ ਤੁਹਾਨੂੰ ਕੋਈ ਵਧੀਆ ਤਰੀਕੇ ਦੇ ਨਾਲ ਜੇ ਦਰਸ਼ਨ ਨਾ ਕਰਵਾ ਸਕੇ ਹੋਈਏ ਤੇ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਅਸੀਂ ਤੇ ਫਿਰ ਵੀ ਉਮੀਦ ਕਰਾਂਗੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਅਸੀਂ ਕੰਸਟਰਕਕਸ਼ਨ ਦੇ ਦੌਰਾਨ ਹੀ ਜਿੰਨਾ ਕਿ ਤੁਹਾਨੂੰ ਗੁਰਦਾਰਾ ਸਾਹਿਬ ਦੇ ਦਰਸ਼ਨ ਕਰਵਾ ਸਕੇ ਅਸੀਂ ਕਰਵਾਏ ਤਾਨੂੰ ਇਤਿਹਾਸ ਨਾਲ ਵੀ ਜੋੜਿਆ ਮੱਟੂ ਭਾਈ ਕਿਤੇ ਇਤਿਹਾਸ ਸਾਹਿਬ ਮੱਟੂ ਭਾਈ ਕੇ ਪਿੰਡ ਦੇ ਬਾਰੇ ਵੀ ਤੁਹਾਨੂੰ ਦੱਸਿਆ ਕਿ ਇਹ ਭੈਣ ਭਰਾ ਦੇ ਦੋਹਾਂ ਦੇ ਨਾਂ ਤੇ ਪਿੰਡ ਸੀ ਭੈਣ ਦਾ ਨਾਂ ਸੀ ਭਰਾ ਭਾਨੋ ਕੇ ਤੇ ਉਹ ਵੀ ਤੇ ਆਪਣਾ ਆਇਆ ਜਿਹੜਾ ਮੱਟੂ ਭਾਈ ਕੇ ਇਹ ਮੱਟੂ ਗੋਤ ਦੇ ਭੈਣ ਭਰਾ ਸਨ ਦੋਵੇਂ ਤੇ ਦੋਹਾਂ ਦੇ ਨਾਂ ਤੇ ਦੋ ਪਿੰਡ ਸੀਗੇ ਇਹ ਭਰਾ ਦੇ ਨਾਂ ਤੇ ਉਹ ਭੈਣ ਦੇ ਨਾਂ ਤੇ ਪਿੰਡ ਸੀਗੇ ਤੇ ਮੱਟੂ ਭਾਈ ਕੇ ਨਸ਼ਹਿਰਾ ਬਿਰਕਾਂ ਤੋਂ ਅਸੀਂ ਆਈਏ ਤੇ 1-2 ਕਿਲੋਮੀਟਰ ਤੇ ਹੀ ਇਹ ਪਿੰਡ ਹੁੰਦਾ ਤੇ ਮੁੱਖ ਦਰਵਾਜ਼ੇ ਤੇ ਹੀ ਤੁਹਾਨੂੰ ਦੂਰੋਂ ਹੀ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਸਣ ਲੱਗ ਪੈਂਦੀ ਆ ਜਿੱਥੇ ਗੁਰੂ ਅਰਗੁਨ ਸਾਹਿਬ ਇਸ ਆਸਥਾਨ ਤੇ ਆਏ ਜਿੱਥੇ ਉਹਨਾਂ ਦੇ ਚਰਨਛੂਪ ਪ੍ਰਾਪਤ ਆ ਉਹ ਆਸਾਨ ਦੇ ਦਰਸ਼ਨ ਸਾਨੂੰ ਦੂਰੋਂ ਹੀ ਆਣ ਲੱਗ ਪੈਂਦੇ ਨੇ ਤੇ ਜੇ ਵੀਡੀਓ ਪਸੰਦ ਆਈ ਆ ਤੇ ਨਾਲ ਦੇ ਨਾਲ ਇਹਨੂੰ ਆਪਣੇ ਯਾਰਾਂ ਬੇਲੀਆਂ ਦੇ ਨਾਲ ਸੱਜਣਾ ਮਿਤਰਾ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਲਾਦੋ ਆਪਣੀ ਰਾਏ ਜ਼ਰੂਰ ਦੱਸਿਓ ਦਿਓ ਕਮੈਂਟ ਬਾਕਸ ਦੇ ਵਿੱਚ ਤੇ ਹੋਰ ਤੁਸੀਂ ਹੋਰ ਕਿਹੜਾ ਗੁਰਦੁਆਰਾ ਸਾਹਿਬ ਵੇਖਣਾ ਚਾਹੁੰਦੇ ਹੋ ਹਾਂ ਕੀ ਦੇਖਣਾ ਚਾਹੁੰਦੇ ਹੋ ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿਹੜਾ ਪਿੰਡ ਵੇਖਣਾ ਜਾਂਦੇ ਹੋ ਤੇ ਜੀਤਾ ਵੀਡੀਓ ਇਸੇ ਦਾ ਸਰਟੀਫਿਕੇਟ ਵਿੱਚ ਸੀ ਦੇਖਿਆ ਕਿ ਕਿਸ ਤਰ੍ਹਾਂ ਸਾਡੇ ਜਿਹੜੇ ਸਿੱਖ ਵੀਰ ਭਰਾਏਗੇ ਨੇ ਉਹ ਜਿਹੜੇ ਆਪਣੇ ਗੁਰਦੁਆਰੇ ਹੀ ਗਏ ਨੇ ਉਹਨਾਂ ਦੀ ਕਿੰਨੀ ਰਿਸਪੈਕਟ ਕਰਦੇ ਨੇ ਗੁਰਦੁਆਰੇ ਚ ਜਾਂਦੇ ਨੇ ਮੱਥਾ ਟੇਕਦੇ ਨੇ ਅਰਦਾਸਾ ਕਰਦੇ ਨੇ ਤੇ ਉਹਨਾਂ ਨੂੰ ਸਿਰਫ ਗਨਿੰਦਾ ਚੁਨਿੰਦਾ ਜਿਹੜੇ ਮਸ਼ਹੂਰਤਰੀਨ ਗੁਰਦੁਆਰੇ ਹੀ ਗਏ ਨੇ ਉਹਨਾਂ ਬਾਰੇ ਪਤਾ ਹੈ ਤੇ ਇਹ ਹੈਗਾ ਜੀ ਇੱਕ ਗੁਰਦੁਆਰਾ ਥਾਡੇ ਨੇ ਜਿਹੜਾ ਵੀਡੀਓ ਸ਼ੇਅਰ ਕੀਤਾ ਇਹ ਚ ਦਿਖਾਇਆ ਗਿਆ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਖਸਤਾ ਹਾਲਤ ਦੇ ਵਿੱਚ ਹੈਗਾ ਲੇਕਿਨ ਫੇਰ ਵੀ ਇਹਨੂੰ ਕਿੱਡੀ ਮੁਹੱਬਤ ਕਿੱਡੇ ਪਿਆਰ ਤੇ ਕਿੱਡੇ ਖਲੂਸ ਨਾਲ ਪਾਕਿਸਤਾਨੀਆਂ ਨੇ ਸਾਮ ਕੇ ਰੱਖਿਆ ਤੇ ਇਸ ਵੀਡੀਓ ਚ ਸਾਨੂੰ ਦੇਖਣ ਨੂੰ ਮਿਲਿਆ ਜਿਹੜੇ ਮੁਸਲਮਾਨ ਨੇ ਸਿੱਖੀ ਨਾਲ ਬਹੁਤ ਪਿਆਰ ਕਰਦੇ ਨੇ ਤਾਂ ਉਹਨਾਂ ਦੀਆਂ ਚੀਜ਼ਾਂ ਉਹਨਾਂ ਦੀਆਂ ਯਾਦਾਂ ਉਹਨਾਂ ਦੀ ਹਿਸਟਰੀ ਨੂੰ ਆਪਣੇ ਦਿਲ 'ਚ ਸੰਜੋ ਕੇ ਰੱਖਦੇ ਨੇ ਜਦੋਂ ਵੀ ਕੋਈ ਛੱਟ ਦੇ ਪੰਜਾਬ ਚ ਲੈਣੇ ਪੰਜਾਬ ਆ ਲੰਦਾ ਹੈ ਜਾਂ ਓਵਰঅল ਦੁਨੀਆ ਜੋ ਕੋਈ ਵੀ ਸਿੱਖ ਭਰਾ ਜਾਂ ਕੋਈ ਵੀ ਫੋਰਨਰ ਵੀ ਆਉਂਦੇ ਨੇ ਐਕਸਰ ਇਹ ਕਹਿ ਲੋ ਕਿ ਟੂਰਿਸਟ ਸਪੌਟ ਤੇ ਵਿਜ਼ਿਟ ਕਰਨ ਉਹ ਦੇਖਦੇ ਨੇ ਤੇ ਬਹੁਤ ਖੁਸ਼ ਹੁੰਦੇ ਕਿਸ ਤਰ੍ਹਾਂ ਹਿਸਟਰੀ ਨੂੰ ਸਾਮ ਕੇ ਰੱਖਿਆ ਗਿਆ ਹੈ ਏ ਸੀਗਾ ਸਾਡਾ ਅੱਜ ਦਾ ਵੀਡੀਓ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟਸ ਵਿੱਚ ਜ਼ਰੂਰ ਦੱਸਿਓ ਜੇ ਆਪਾਂ ਮਿਲਨੇ ਇਸ ਤਰ੍ਹਾਂ ਦੇ ਹੋਰ ਇੰਟਰਸਟਿੰਗ ਵੀਡੀਓਜ਼ ਵਿੱਚ ਉਹ ਤੱਕ ਮਿਲੋ ਦੋ ਇਜਾਜ਼ਤ ਰੱਬ ਰਾਖਾ ਤੇ ਸਤਿ ਸ੍ਰੀ ਅਕਾਲ